ਬੰਦਾ ਭੇਜਤਾ ਮੈਂ।
ਪਿਛਲੇ ਦਿਨੀਂ ਜਾਰਜੀਆ 'ਚ ਹੋਏ ਇੱਕ ਦਰਦਨਾਕ ਹਾਦਸੇ 'ਚ ਮਾਰੇ ਗਏ ਗਿਆਰਾਂ ਪੰਜਾਬੀ ਨੌਜਵਾਨਾਂ 'ਚ ਸ਼ਾਮਲ ਮੋਗੇ ਜ਼ਿਲ੍ਹੇ ਦੇ ਪਿੰਡ ਘੱਲ ਕਲਾਂ ਨਾਲ ਸੰਬੰਧਿਤ ਚੌਵੀ ਸਾਲਾ ਗਗਨਦੀਪ ਸਿੰਘ ਪੁੱਤਰ ਗੁਰਮੁਖ ਸਿੰਘ ਦੇ ਘਰ ਦੁੱਖ ਵੰਡਾਉਣ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਉਬਰਾਏ ਉਚੇਚੇ ਤੌਰ 'ਤੇ ਉਹਨਾਂ ਦੇ ਘਰ ਹਾਜ਼ਰ ਹੋਏ। ਇਸ ਦੌਰਾਨ ਉਹਨਾਂ ਨੇ ਮ੍ਰਿਤਕ ਗਗਨਦੀਪ ਦੇ ਬਜ਼ੁਰਗ ਪਿਤਾ ਦੀ ਮਹੀਨਾਵਾਰ ਪੈਨਸ਼ਨ ਲਾਉਣ ਤੋਂ ਇਲਾਵਾ ਉਹਨਾਂ ਨੂੰ ਜ਼ਮੀਨ ਖਰੀਦ ਕੇ ਨਵਾਂ ਘਰ ਬਣਾਉਣ ਦਾ ਬੀੜਾ ਚੁੱਕਿਆ। ਉਹਨਾਂ ਨੇ ਗਗਨਦੀਪ ਦੇ ਪਿਤਾ ਗੁਰਮੁਖ ਸਿੰਘ ਨੂੰ ਪੰਜ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਲਗਾ ਕੇ ਪਹਿਲਾ ਚੈੱਕ ਸੌਂਪ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੂੰ ਘਰ ਬਣਾ ਕੇ ਦੇਣ ਦਾ ਕੰਮ ਜਲਦੀ ਹੀ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਮੌਕੇ ਟਰੱਸਟ ਦੀ ਮੋਗਾ ਇਕਾਈ ਦੇ ਪ੍ਰਧਾਨ ਗੋਕਲ ਚੰਦ ਜੀ, ਪ੍ਰੈਸ ਸਕੱਤਰ ਭਵਨਦੀਪ ਸਿੰਘ ਪੁਰਬਾ, ਹਰਪਿੰਦਰ ਸਿੰਘ ਜਾਨੀਆਂ, ਰਾਮ ਸਿੰਘ ਜਾਨੀਆਂ, ਮੈਡਮ ਪਰਮਜੀਤ ਕੌਰ, ਸਰਦਾਰ ਸੁਖਦੇਵ ਸਿੰਘ ਬਰਾੜ, ਸਰਦਾਰ ਕੁਲਵਿੰਦਰ ਸਿੰਘ ਰਾਮੂਵਾਲਾ, ਗੁਰਸੇਵਕ ਸਿੰਘ ਸੰਨਿਆਸੀ, ਏਕਮਜੋਤ ਸਿੰਘ ਪੁਰਬਾ ਤੋਂ ਇਲਾਵਾ ਇਲਾਕਾ ਨਿਵਾਸੀ ਮੌਜੂਦ ਸਨ। ਹਾਂਜੀ ਸਰ, ਅੱਜ ਆਉਣ ਦਾ ਕੀ ਕਰਨਾ ਤੁਹਾਡਾ ਇੱਥੇ?
ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਕਿ ਪਿੱਛੇ ਇੱਕ ਦੁਰਘਟਨਾ ਵਾਪਰੀ ਜਿਹੜੀ ਜਾਰਜੀਆ ਵਿੱਚ ਗੈਸ ਲੀਕ ਹੋਣ ਕਰਕੇ ਬਾਰਾਂ ਵਿਅਕਤੀਆਂ ਦੀ ਡੈਥ ਹੋ ਗਈ, ਜਿਹੜੇ ਰਾਤੀ ਸੁੱਤੇ ਔਰ ਸਵੇਰੇ ਉੱਠ ਹੀ ਨਹੀਂ ਸਕੇ।
ਜੀ ਹਾਂਜੀ
ਉਹ ਉਹਨਾਂ ਚੋਂ ਇੱਕ ਲੜਕਾ ਜਿਹੜਾ ਉਹ ਜਾਰਜੀਆ ਦਾ ਸੀ ਔਰ ਗਿਆਰਾਂ ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ ਪੰਜਾਬ ਦੇ ਸੀ ਔਰ ਇਸੇ ਏਰੀਏ ਦੇ ਸੀਗੇ। ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਜ਼ ਉੱਥੋਂ ਲਿਆਂਦੀਆਂ ਗਈਆਂ। ਅੰਮ੍ਰਿਤਸਰ ਏਅਰਪੋਰਟ ਤੋਂ ਫਿਰ ਸਾਡੀ ਜਿਹੜੀ ਹੈ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਵ ਵੈਨ ਵਗੈਰਾ, ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸੰਸਕਾਰ ਕੀਤੇ ਗਏ। ਭੋਗ 'ਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਹੈਗੀਆਂ ਸਾਰੀਆਂ, ਉਹ ਉੱਥੇ ਗਈਆਂ, ਜਾ ਕੇ ਉੱਥੇ ਆਪਣਾ ਜੋ ਫਰਜ਼ ਸੀ ਉਹ ਪੂਰਾ ਕੀਤਾ ਤੇ ਸਾਰਾ ਸਰਵੇ ਕੀਤਾ। ਇਹਨਾਂ ਚੋਂ ਜਿਹੜੇ ਲੜਕੇ ਜ਼ਿਆਦਾ ਤਾਂ ਉਹ ਸੁਨਾਮ ਦੇ ਹੋ ਗਏ ਜਾਂ ਤੇ ਇੱਕ ਲੜਕਾ ਪਟਿਆਲੇ ਦਾ, ਰਾਜਪੁਰੇ ਦਾ ਹੈਗਾ, ਖੰਨੇ ਦਾ ਇੱਕ ਲੜਕਾ, ਇੱਕ ਤਰਨ ਤਾਰਨ ਤੋਂ, ਤੇ ਅੱਜ ਮੋਗੇ ਅਸੀਂ ਕਲਕਲਾਂ ਪਿੰਡ 'ਚ ਆਏ ਹਾਂ।
ਜੀ
ਸੋ ਇੱਥੇ ਦੀ ਹਾਲਤ ਦੇਖੀ ਜਿਹੜੀ, ਘਰ ਤਾਂ ਰਹਿਣ ਦੇ ਲਾਇਕ ਹੈ ਹੀ ਨਹੀਂ ਹੈ ਬਿਲਕੁਲ।
ਜੀ।
ਸੋ ਇਹਦੀ ਜਿਹੜਾ ਪਹਿਲਾਂ ਵਾਈਫ ਦੀ ਡੈਥ ਹੋ ਚੁੱਕੀ ਸੀ, ਇੱਕ ਬੱਚਾ ਸੀ ਜਿਹੜਾ ਉਹਨਾਂ ਦੀ ਡੈਥ ਹੋ ਗਈ ਪਹਿਲਾਂ, ਦੂਸਰਾ ਬੱਚਾ ਜਿਹੜਾ ਵਿਆਹਿਆ ਹੋਇਆ ਉਹਦੇ ਵੀ ਅੱਗੋਂ ਬੱਚੇ ਨੇ ਦੋ, ਉਹ ਆਪਣੇ ਸਹੁਰਿਆਂ 'ਚ ਰਹਿ ਰਿਹਾ। ਤੇ ਇਹੀ ਫੈਸਲਾ ਕੀਤਾ, ਇੱਕ ਤਾਂ ਅਸੀਂ ਜਿਹੜੀ ਟਰਸਟ ਵੱਲੋਂ ਜਿਹੜੀ ਪੈਨਸ਼ਨ ਲਗਾਉਂਦੇ ਹਾਂ ਅਸੀਂ ਪੰਜ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਹੈ ਉਹ ਮਹੀਨਾ ਇਹਨਾਂ ਦੀ ਲਗਾਤੀ ਆ, ਚੈੱਕ ਦੇ ਦਿੱਤਾ ਇਹਨਾਂ ਨੂੰ ਔਰ ਇਹ ਹਰ ਮਹੀਨੇ ਇਹਨਾਂ ਦੇ ਅਕਾਊਂਟ 'ਚ ਪੈਸੇ ਆ ਜਾਇਆ ਕਰਨਗੇ। ਜਿਹੜੀ ਘਰ ਦੀ ਗੱਲ ਕੀਤੀ ਆ, ਅਸੀਂ ਸਾਹਮਣੇ ਦੇਖ ਰਹੇ ਕੁਛ ਥੋੜ੍ਹਾ ਜਿਹਾ ਪਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ ਪਲਾਟ ਘਰ ਨਹੀਂ ਬਣ ਸਕਦਾ, ਉੱਥੇ ਜਗ੍ਹਾ ਟਾਈਟ ਸੀ। ਤੇ ਜਿਨ੍ਹਾਂ ਦੀ ਜਗ੍ਹਾ ਨਾਲ ਹੈਗੀ ਆ ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ ਦੋ ਕੁ ਮਰਲੇ ਜਗ੍ਹਾ ਹੋਰ ਦੇ ਕੇ ਤੇ ਉਹ ਤਕਰੀਬਨ ਸਾਡਾ ਵੀਹ ਪੱਚੀ ਫੁੱਟ ਜਿਹੜੀ ਸਾਨੂੰ ਡੈਪਥ ਮਿਲ ਵਿਡਥ ਮਿਲ ਜੇਗੀ। ਉਹਦੇ ਨਾਲ ਫਿਰ ਅਸੀਂ ਅੱਜ ਡਿਊਟੀ ਲਾਤੀ ਹੈ, ਸਾਡੇ ਪ੍ਰਧਾਨ ਜੀ ਇੱਥੇ ਹੈਗੇ ਨੇ ਜਿਹੜੇ ਮੋਗੇ ਦੇ, ਉਹ ਮਿਸਤਰੀ ਨੂੰ ਲਿਆ ਕੇ ਸਾਰਾ ਸਰਵੇ ਕਰਕੇ ਜ਼ਮੀਨ ਵੀ ਅਸੀਂ ਲੈ ਲਾਂਗੇ ਤੇ ਉਸ ਤੋਂ ਬਾਅਦ ਇਹਦੀ ਘਰ ਜਿਹੜਾ ਅਸੀਂ ਬਣਾ ਕੇ ਇਹਨੂੰ ਬਹੁਤ ਜਲਦੀ ਹੀ ਜਿਹੜਾ ਸ਼ੁਰੂ ਕਰਨਾ।
ਅੱਜ ਸਾਡੇ ਸਤਿਕਾਰਯੋਗ ਉਬਰਾਏ ਸਾਹਿਬ ਸਾਡੇ ਨਗਰ ਘੱਲ ਕਲਾਂ ਪਹੁੰਚੇ ਆ, ਜੋ ਕਿ ਪਿਛਲੇ ਦਿਨੀ ਜਾਰਜੀਆ ਦੇ ਵਿੱਚ ਦੁੱਖ ਦੁਖਦ ਹਾਦਸਾ ਹੋਇਆ ਸੀਗਾ। ਉਹਦੇ ਵਿੱਚ ਇੱਕ ਸਾਡੇ ਪਿੰਡ ਦਾ ਵੀ ਘੱਲ ਕਲਾਂ ਦਾ ਨੌਜਵਾਨ ਵੀ ਉਸ ਦੇ ਵਿੱਚ ਮੌਤ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਲਿਆਉਣ ਦੇ ਵਿੱਚ ਵੀ ਉਬਰਾਏ ਸਾਹਿਬ ਦਾ ਪੂਰਾ ਸਹਿਯੋਗ ਸੀ ਔਰ ਅੱਜ ਪਰਿਵਾਰ ਦੀ ਮਾਲੀ ਜਿਹੜੀ ਸਹਾਇਤਾ ਵੀ ਉਹ ਕਰਕੇ ਚੱਲੇ ਆ, ਜਿਵੇਂ ਕਿ ਉਹਨਾਂ ਦੀ ਪੈਨਸ਼ਨ ਵਗੈਰਾ ਦਾ ਹਰ ਮਹੀਨੇ ਜਿਹੜੀ ਫਾਦਰ ਦੀ ਪੈਨਸ਼ਨ ਲਾ ਕੇ ਚੱਲੇ ਆ ਔਰ ਉਹਨਾਂ ਦੇ ਮਕਾਨ ਦਾ ਵੀ ਕਰਕੇ ਗਏ ਆ ਕਿ ਮਕਾਨ ਬਣਾ ਕੇ ਦਿੱਤਾ ਜਾਓ, ਕਿਉਂਕਿ ਜਿਹੜਾ ਮਕਾਨ ਆ, ਸਾਰਿਆਂ ਨੇ ਅਸੀਂ ਦੇਖਿਆ ਕਿ ਉਹ ਰਹਿਣ ਯੋਗ ਨਹੀਂ ਗਾ। ਸੋ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਉਬਰਾਏ ਸਾਹਿਬ ਦਾ, ਜਿਨ੍ਹਾਂ ਨੇ ਇਹ ਵ- ਅ, ਵ- ਸ਼ਲਾਘਾਯੋਗ ਕਦਮ ਚੱਕਿਆ। ਪਹਿਲਾਂ ਵੀ ਇਹ ਇਸ ਪਰਉਪਕਾਰੀ ਕੰਮ ਕਰਦੇ ਰਹੇ ਆ ਔਰ ਅਸੀਂ ਆਪ ਭਵਿੱਖ ਵਿੱਚ ਆਸ ਤੇ ਕਾਮਨਾ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਜਿਹੜੇ ਸਮਾਜ ਦੀ ਸੇਵਾ ਕਰਦੇ ਰਹਿਣਗੇ ਔਰ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਲੰਮੀਆਂ ਉਮਰਾਂ ਬਖਸ਼ੇ।